ਸਰੀ ਵਿੱਚ ਅੱਜ 8 ਨਵੰਬਰ ਨੂੰ ਕਮਿਊਨਿਟੀ ਇੱਕ ਹੋ ਗਈ। ਇਹ ਗੱਲ ਮੈਂ ਬੜੇ ਭਾਵੁਕ ਢੰਗ ਦੇ ਨਾਲ ਕਹਿ ਰਿਹਾ ਤੇ ਉਹਦੀ ਇੱਕ ਖਾਸ ਵਜ੍ਹਾ ਹੈਗੀ ਹੈ। ਖਾਸ ਵਜ੍ਹਾ ਇਹ ਹੈਗੀ ਹੈ ਕਿ ਅੱਜ ਜਦੋਂ 8 ਨਵੰਬਰ ਨੂੰ ਸਰੀ ਦੇ ਵਿੱਚ ਇੱਕ ਇਕੱਠ ਕੀਤਾ ਗਿਆ, ਇੱਕ ਕੈਂਡਲ ਲਾਈਟ ਵਿਜਲ ਕੀਤੀ ਗਈ, ਉੱਥੇ ਜਿਸ ਕਿਸਮ ਦਾ ਰਿਸਪੌਂਸ ਕਮਿਊਨਿਟੀ ਨੇ ਵਿਖਾਇਆ, ਕਮਿਊਨਿਟੀ ਵਿੱਚ ਲਗਾਤਾਰ ਵਾਪਰਦੀ violence ਦੇ ਅਗੇਂਸਟ, ਉਹ ਇਹ ਕਹਿਣਾ ਗਲਤ ਨਹੀਂ ਹੋਊਗਾ ਵੀ ਇਸ ਤੋਂ ਪਹਿਲਾਂ ਵਿਖਾਈ ਨਹੀਂ ਸੀ ਦਿੱਤਾ ਗਾ। ਉਹ ਕਮਿਊਨਿਟੀ ਜਿੱਥੇ ਐਕਸਟੋਰਸ਼ਨ ਸੰਬੰਧੀ 81 ਘਟਨਾਵਾਂ ਵਾਪਰ ਚੁੱਕੀਆਂ, ਜਿਹਦੇ ਚ 42 ਮਾਮਲੇ ਜਿਹੜੇ ਹੈਗੇ ਆ ਉਹ ਸ਼ੂਟਿੰਗ ਰਿਲੇਟਡ ਹੈਗੇ ਆ, ਉਥੇ ਜਦੋਂ ਇੱਕ ਇਹੋ ਜਿਹੀ ਘਟਨਾ ਜਿੱਥੇ ਦਰਸ਼ਨ ਸਿੰਘ ਸਾਹਸੀ ਹੋਰਾਂ ਨੂੰ ਟਾਰਗੇਟ ਕੀਤਾ ਗਿਆ, ਉਹਨਾਂ ਦੀ ਕਿਲਿੰਗ ਕੀਤੀ ਗਈ। ਹਾਲਾਂਕਿ ਇਹ ਮਾਮਲਾ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਨਹੀਂ ਸੀ ਤੇ ਇਹਦੇ ਬਾਰੇ ਕਨੈਕਟ ਐਫਐਮ ਨੇ ਦੂਜੇ ਦਿਨ ਹੀ ਖੁਲਾਸਾ ਕਰਤਾ ਸੀ, ਸਪਸ਼ਟ ਕਰਤਾ ਸੀ। ਕਿਸੇ ਨੇ ਕੁਝ ਵੀ ਕਲੇਮ ਕੀਤਾ ਹੋਵੇ, ਪਰ ਕਨੈਕਟ ਐਫਐਮ ਨੇ ਸਪਸ਼ਟ ਇਹ ਜਾਣਕਾਰੀ ਦਿੱਤੀ ਸੀਗੀ ਕਿ ਇਹ ਘਟਨਾ ਐਕਸਟੋਰਸ਼ਨ ਸੰਬੰਧੀ ਨਹੀਂ ਗੀ, violence ਸੰਬੰਧੀ ਹੈ। ਪਰ ਉਸ ਦੇ ਬਾਵਜੂਦ ਅੱਜ ਜਦੋਂ ਪਰਿਵਾਰ ਨੇ ਸਾਰੀ ਕਮਿਊਨਿਟੀ ਨੂੰ ਇੱਕ ਹੋਣ ਦਾ ਸੱਦਾ ਦਿੱਤਾ, ਜਦੋਂ ਪਰਿਵਾਰ ਨੇ ਜਸਟਿਸ ਫॉर ਦਰਸ਼ਨ ਦੀ ਗੱਲ ਆਖੀ, ਜਦੋਂ ਪਰਿਵਾਰ ਨੇ ਆਖਿਆ ਕਿ ਟਰਨਿੰਗ ਪੇਨ ਇਨਟੂ ਪਰਪਸ, ਜਿਹਨੂੰ ਪਰਿਵਾਰ ਨੇ ਆਖਿਆ ਦੁੱਖ ਨੂੰ ਮਕਸਦ ਵਿੱਚ ਬਦਲਣਾ ਹੈਗਾ, ਉਹਦੀ ਇੱਕ ਕੋਸ਼ਿਸ਼ ਹੈ, ਤੇ ਇਸ ਪਰਿਵਾਰ ਦੀ ਜਿਹੜੀ ਕੋਸ਼ਿਸ਼ ਹੈ ਉਹਦੇ ਵਿੱਚ ਪੂਰੀ ਕਮਿਊਨਿਟੀ ਇੱਕ ਹੋ ਗਈ। ਪਰਿਵਾਰ ਨੂੰ ਇਹ ਰਿਸਪੌਂਸ ਸੰਬੰਧੀ ਕੁਝ ਗੱਲਬਾਤ ਉਹਨਾਂ ਦੇ ਨਾਲ ਕਰਦੇ ਆਂ। ਪਰਿਵਾਰ ਦੇ ਵਿੱਚ ਜਿਹੜੇ ਦਰਸ਼ਨ ਸਿੰਘ ਸਾਹਸੀ ਹੋਰਾਂ ਦੇ ਪੁੱਤਰ, ਉਹਨਾਂ ਦੇ ਬ੍ਰਦਰ ਇਨ ਲਾਅ, ਉਹ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਇੱਥੇ ਹਾਜ਼ਰ ਹੈਗੇ। ਉਹਨਾਂ ਤੋਂ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਹੈਗੀਆਂ ਉਹ ਜਾਣਨ ਦੀ ਕੋਸ਼ਿਸ਼ ਕਰਦੇ ਆਂ। ਸਭ ਤੋਂ ਪਹਿਲਾਂ ਨਵੀ, ਤੁਸੀਂ ਦੱਸੋ, ਅੱਜ ਜਿਸ ਕਿਸਮ ਦਾ ਰਿਸਪੌਂਸ ਕਮਿਊਨਿਟੀ ਨੇ ਵਿਖਾਇਆ ਹੈ, ਤੇ ਜਿਵੇਂ ਮੈਂ ਜ਼ਿਕਰ ਕੀਤਾ ਇਸ ਗੱਲਬਾਤ ਦੀ ਬਿਲਕੁਲ ਸ਼ੁਰੂਆਤ ਦੇ ਵਿੱਚ ਵੀ ਕਮਿਊਨਿਟੀ ਇੱਕ ਹੋ ਗਈ, ਤੁਹਾਨੂੰ ਅੱਜ ਇੱਥੇ ਇਕੱਠ ਤੇ ਆਉਣ ਤੋਂ ਪਹਿਲਾਂ ਕੀ ਲੱਗਦਾ ਸੀ ਵੀ ਕਮਿਊਨਿਟੀ ਇੱਕ ਨਜ਼ਰ ਆਊਗੀ ਕਿ ਨਹੀਂ, ਤੇ ਕੀ ਹੁਣ ਤੁਸੀਂ ਇਹ ਗੱਲ ਕਹਿ ਸਕਦੇ ਹੋ ਵੀ ਸੱਚੀ ਕਮਿਊਨਿਟੀ ਇੱਕ ਵਿਖਾਈ ਦਿੱਤੀ ਅੱਜ?
ਹਾਂਜੀ uncle, we didn't expect this turnout. We didn't expect people to have this much attention. So we really appreciate the presence, the attention, and we appreciate the politicians staying to the point, not finger pointing, and being solution oriented. And we have some hope after this meeting that this might be a pivotal moment for Canada, for Canadians, for our community, and for the rest of the country. Thank you.
ਬਲ ਸਾਹਿਬ, ਤੁਸੀਂ ਤਾਂ ਅੱਜ ਸਿਆਸਤਦਾਨਾਂ ਦੀਆਂ ਵੀ ਗੱਲਾਂ ਸੁਣੀਆਂ, ਐਂਡ ਨੂੰ ਆਉਂਦੇ ਆਉਂਦੇ ਉਹ ਕਨਕਲੂਜਨ ਦੇ ਵਿੱਚ ਸਪਸ਼ਟ ਵੀ ਹੋ ਗਿਆ ਵੀ ਉਹ ਮਿੱਠੀਆਂ ਮਿੱਠੀਆਂ ਖੂਬਸੂਰਤ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ, ਬੜੇ ਪਿਆਰ ਦੇ ਨਾਲ ਅਕਾਊਂਟੇਬਿਲਿਟੀ ਇੱਕ ਦੂਜੇ ਤੇ ਸ਼ਿਫਟ ਕਰਤੀ ਜਾਂਦੀ ਹੈ। ਤੁਸੀਂ ਉਹਨਾਂ ਨੂੰ ਨਾਲ ਨਾਲ ਅਕਾਊਂਟੇਬਲ ਵੀ ਬਣਾ ਰਹੇ ਸੀਗੇ।
ਇਹ ਸੋਲੂਸ਼ਨ ਦੇ ਵਾਸਤੇ ਇੱਕ ਇਕੱਠ ਸੀਗਾ, ਲੱਗਦਾ ਵੀ ਸੋਲੂਸ਼ਨ ਨਿਕਲਦਾ ਵਿਖਾਈ ਦੇ ਰਿਹਾ?
ਦੇਖੋ, ਪਹਿਲਾ ਸੋਲੂਸ਼ਨ ਤਾਂ ਪਹਿਲਾਂ ਤਾਂ ਪ੍ਰਵੇਸ਼ ਜੀ ਇੱਕ ਗੱਲ ਹੈ ਵੀ ਲੋਕ ਇਕੱਠੇ ਹੋਏ ਨੇ। ਪਹਿਲਾ ਸੋਲੂਸ਼ਨ ਹੈ ਵੀ ਲੋਕ ਇਕੱਠੇ ਹੋ ਗਏ, ਠੀਕ ਹੈ ਜੀ। ਦੂਜਾ ਸੋਲੂਸ਼ਨ ਹੈ ਵੀ ਕਿਸੇ ਨੇ ਵੀ ਕੋਈ ਵੀ ਥੋੜੀ ਜਿਹੀ ਇਹੋ ਜਿਹੀ ਆਵਾਜ਼ ਨਹੀਂ ਚੱਕੀ ਵੀ ਇਸ ਪ੍ਰੋਗਰਾਮ ਨੂੰ ਰੰਗਤ ਕੋਈ ਗਲਤ ਦੇਣ ਦੀ ਟਰਾਈ ਨਹੀਂ ਕੀਤੀ। ਸੋ ਇਹਦਾ ਮਤਲਬ ਵੀ ਅਸੀਂ ਸਕਸੈਸਫੁਲ ਹਾਂ, ਠੀਕ ਹੈ ਨਾ। ਤੀਜੀ ਗੱਲ ਹੈ, ਦੇਖੋ, ਪਲੇਟਫਾਰਮ ਦਿੱਤਾ ਸੀ ਉਹਨਾਂ ਨੂੰ, ਲੀਡਰਸ ਨੂੰ ਇੱਥੇ ਆ ਕੇ ਗੱਲ ਕਰਨ ਦੀ। ਤੁਸੀਂ ਦੇਖਿਆ ਵੀ ਆ, ਮੈਂ ਟੋਕਿਆ ਵੀ ਉਹਨਾਂ ਨੂੰ, ਮੈਂ ਉਹਨਾਂ ਨੂੰ ਕੁਐਸਚਨ ਵੀ ਪੁੱਛੇ ਨੇ, ਕਿਉਂਕਿ ਕੀ ਹੈ ਵੀ ਇੱਕ ਆਦਤ ਬਣ ਗਈ ਹੈ ਔਰ ਅਸੀਂ ਆਦਤ ਬਣਾਤੀ ਉਹਨਾਂ ਦੀ ਵੀ ਅਸੀਂ ਉਹਨਾਂ ਨੂੰ ਅਕਾਊਂਟੇਬਲ ਨਹੀਂ ਬਣਾਉਂਦੇ। ਗੱਲ ਇਹ ਹੈ ਵੀ ਜਦੋਂ ਇਲੈਕਸ਼ਨਾਂ ਖਤਮ ਹੋ ਜਾਂਦੀਆਂ ਨੇ, ਉਹ ਇੰਡੀਆ ਵਾਲਾ ਕੰਮ ਹੋ ਗਿਆ, ਉਹਨਾਂ ਨੂੰ ਸਾਡੀ ਜ਼ਰੂਰਤ ਨਹੀਂ ਹੈ। ਤੁਸੀਂ ਇੱਥੋਂ ਦੇ ਵਸਿੰਦੇ ਹੋ, ਤੁਸੀਂ ਇੱਥੋਂ ਦੇ ਵੋਟਰ ਹੋ। ਮੈਂ ਤੁਹਾਨੂੰ ਰਿਕੁਐਸਟ ਕਰਦਾ ਵੀ ਜਦੋਂ ਤੁਹਾਡੇ ਕੋਲ ਆਉਣ ਤਾਂ ਤੁਸੀਂ ਅੱਜ ਦਾ ਦਿਨ ਯਾਦ ਰੱਖਿਓ ਤੇ ਉਹਨਾਂ ਨੂੰ ਜ਼ਰੂਰ ਅਕਾਊਂਟੇਬਲ ਬਣਾਓ। ਰਹੀ ਗੱਲ ਇਹ ਹੈ, ਦੇਖੋ, ਅੱਜ ਜਿਸ ਹਿਸਾਬ ਨਾਲ ਸਾਰੀ ਦੁਨੀਆ ਇੱਥੇ ਆਈ ਹੈ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਦੇਖੋ, ਆਪਣੇ ਆਪਣੇ ਕੰਮ ਛੱਡ ਕੇ ਆਲਮੋਸਟ 4 ਘੰਟੇ, ਸਾਡਾ ਪ੍ਰੋਗਰਾਮ 3 ਤੋਂ 6 ਸੀ, 4 ਘੰਟੇ ਆਲਮੋਸਟ ਉਹ ਖੜੇ ਵੀ ਰਹੇ ਨੇ ਲੋਕ ਔਰ ਉਹਨਾਂ ਨੇ ਬੜੇ ਪਿਆਰ ਨਾਲ, ਕਿਉਂਕਿ ਇਹ ਦੁੱਖ ਦੀ ਰਗ ਹੈਗੀ ਹੈ, ਇਹ ਸਾਰਿਆਂ ਨੂੰ, ਸਾਰਿਆਂ ਦੀ ਇੱਕੋ ਹੀ ਪ੍ਰੋਬਲਮ ਹੈ, ਕੋਈ ਪ੍ਰਭਾਵਿਤ ਸਿੱਧੇ ਤੌਰ ਤੇ ਹੈ, ਕੋਈ ਅਸਿੱਧੇ ਤੌਰ ਤੇ ਹੈ। ਤੇ ਮੈਂ ਆਸਵੰਦ ਹਾਂ ਵੀ ਇੱਥੋਂ ਕੁਛ ਨਾ ਕੁਛ ਹੋ ਸਕਦਾ ਵੀ ਪੋਲੀਟੀਸ਼ੀਅਨਸ ਨੂੰ ਇੱਥੋਂ ਕੋਈ ਪ੍ਰੇਰਣਾ ਮਿਲੀ ਹੋਵੇ ਇਸ ਉਹਦੇ ਚ। ਕਨਕਲੂਜਨ ਕਿਸੇ ਨੇ ਨਹੀਂ ਕੱਢਿਆ। ਹਾਂ, ਮੈਂ ਜ਼ਰੂਰ ਅਕਾਊਂਟੇਬਲ ਬਣਾਉਣ ਦੀ ਟਰਾਈ ਕੀਤੀ ਹੈ ਵੀ ਜੇ ਤੁਸੀਂ ਵਿਰੋਧੀ ਧਿਰ 'ਚ ਬੈਠੇ ਹੋ ਤਾਂ ਆਪਣਾ ਕੰਮ ਕਰੋ, ਜੇ ਤੁਸੀਂ ਆਲਰੇਡੀ ਸੱਤਾ ਧਿਰ 'ਚ ਹੋ ਤਾਂ ਆਪਣਾ ਕੰਮ ਕਰੋ। ਮੈਨੂੰ ਲੱਗਦਾ ਵੀ ਜਿਹੜਾ ਇਹਦਾ ਅਸਰ ਹੋਏਗਾ ਔਰ ਬੜੇ ਜ਼ੋਰ ਸ਼ੋਰ ਨਾਲ ਅਸਰ ਹੋਏਗਾ ਇਹਦਾ। ਪਹਿਲਾ ਆਇਆ ਵੀ ਲੋਕ ਹੁਣ ਇਹਨਾਂ ਨੂੰ ਕੁਐਸਚਨ ਪੁੱਛਣ ਲੱਗ ਜਾਣਗੇ ਇਦੋਂ ਬਾਅਦ, ਜਿਹੜਾ ਕੋਈ ਪਹਿਲਾ ਸਟੈਪ ਹੈ।
ਤੁਸੀਂ ਕੀ ਮਹਿਸੂਸ ਕੀਤਾ ਇਹ 4 ਘੰਟਿਆਂ ਦੇ ਦੌਰਾਨ ਜਿਹੜੇ ਉਹ ਸਾਇਲੈਂਸ ਦੇ ਵਿੱਚ ਛੁਪਿਆ ਹੋਇਆ ਸ਼ੋਰ ਸੀ, ਕਿ ਉਹ ਤੁਹਾਡੇ ਤੱਕ ਪਹੁੰਚਾਈ ਦਿੱਤਾ?
ਬਿਲਕੁਲ। ਦੇਖੋ, ਸਾਰਿਆਂ ਤੋਂ ਪਹਿਲਾਂ 4 ਘੰਟੇ ਖੜਨਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ। ਔਰ ਇਹ ਗੱਲ ਨਹੀਂ ਹੈ ਵੀ ਆਪਾਂ ਪੰਜਾਬੀ ਡੈਫੀਨਿਟਲੀ ਖੁੱਲੇ ਦਿਲ ਨਾਲ ਉੱਚੀ ਬੋਲਦੇ ਆ, ਇਹਦੇ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਸਾਡਾ ਕਲਚਰ ਉਹੋ ਜਿਹਾ, ਸਾਡਾ ਖੂਨ ਉਹੋ ਜਿਹਾ। ਪਰ ਅਸੀਂ ਚੁੱਪ ਕਰਕੇ ਸੁਣਦੇ ਵੀ ਹਾਂ। ਇਹ ਪੋਲੀਟੀਸ਼ੀਅਨਸ ਵਾਸਤੇ ਇੱਕ ਬੜਾ ਵੱਡਾ ਇੱਕ ਮੈਸੇਜ ਹੋਣਾ ਚਾਹੀਦਾ ਵੀ ਅਸੀਂ ਜਦੋਂ ਕੋਈ ਚੱਜ ਦੀ ਗੱਲ ਚੱਲ ਰਹੀ ਹੈ ਤਾਂ ਉਹ ਸੁਣਦੇ ਨੇ, ਉਹ ਕੰਨ ਦੋਵੇਂ ਖੋਲ ਕੇ ਉਹ ਗੱਲ ਸੁਣਦੇ ਨੇ। ਔਰ ਮੈਨੂੰ ਲੱਗਦਾ ਵੀ ਇੱਥੋਂ ਮੈਨੂੰ ਜਿਹੜਾ ਲੱਗਿਆ ਨਾ ਵੀ ਇੱਥੋਂ ਸਾਰੇ ਜਿਹੜੇ ਬੰਦੇ ਆਏ ਨੇ, ਉਹਨਾਂ ਚੋਂ ਤਕਰੀਬਨ ਸਾਰੇ ਹੀ ਇਹਨਾਂ ਨੂੰ ਕੁਐਸਚਨ ਪੁੱਛਣਗੇ ਜਦੋਂ ਇਹ ਕਿਤੇ ਜਾਇਆ ਕਰਨਗੇ।
ਦਰਸ਼ਨ ਸਾਹਸੀ ਹੋਰਾਂ ਵਾਸਤੇ ਸਹੀ ਜਸਟਿਸ ਕੀ ਹੋਊਗਾ?
ਸਹੀ ਜਸਟਿਸ ਤਾਂ ਇਹੀ ਆ, ਦੇਖੋ, ਕਾਨੂੰਨ ਅਮੈਂਡ ਹੋਣ, ਰਿਫਾਰਮ ਹੋਵੇ ਇਹਦੇ ਤੇ ਔਰ ਉਦੋਂ ਬਾਅਦ ਅਕਾਊਂਟੇਬਿਲਟੀ ਹੋਵੇ।
ਤੇ ਦਰਸ਼ਨ ਸਿੰਘ ਸਾਹਸੀ ਹੋਰਾਂ ਵਰਗੇ ਹੋਰ ਜਿਹੜੇ violence ਦੇ ਵਿਕਟਿਮਸ ਹੈਗੇ ਆ, ਉਹਨਾਂ ਵਾਸਤੇ ਸਹੀ ਜਸਟਿਸ ਇਹ ਹੋਊਗਾ ਵੀ ਗਾਂਹ ਨੂੰ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਉਹ ਨਾ ਵਾਪਰਨ, ਗਾਂਹ ਨੂੰ ਕੋਈ ਹੋਰ ਦਰਸ਼ਨ ਸਿੰਘ ਸਾਹਸੀ ਜਾਂ ਕੋਈ ਹੋਰ ਵਿਕਟਿਮ ਇਸ ਤਰੀਕੇ ਦੇ ਨਾਲ ਲਾਅਲੈਸਨੈਸ ਦਾ ਸ਼ਿਕਾਰ ਨਾ ਬਣੇ।
ਬਿਲਕੁਲ ਠੀਕ ਹੈ। ਦੇਖੋ, ਇਹੀ ਸਾਡਾ ਟੀਚਾ, ਇਹੀ ਉਹ ਚਾਹੁੰਦੇ ਸੀ, ਇਹੀ ਉਹ ਕਰਦੇ ਰਹੇ ਨੇ।
ਇਸ ਵੇਲੇ ਭਾਵਨਾਵਾਂ ਕੀ ਹੈਗੀਆਂ, ਜਿਸ ਕਿਸਮ ਨਾਲ ਕਮਿਊਨਿਟੀ ਨੇ ਤੁਹਾਨੂੰ ਤੁਹਾਡੇ ਸੱਦੇ ਤੇ ਆ ਕੇ ਰਿਸਪੌਂਸ ਦਿੱਤਾ, I can truly understand and ਸਾਰੇ they can understand ਕਿ ਵੀ ਤੁਸੀਂ ਕਿਹੜੀ ਹਾਲਾਤਾਂ ਦੇ ਵਿੱਚੋਂ ਨਿਕਲ ਰਹੇ ਹੋ, ਪਿਓ ਗਵਾ ਦਿੱਤਾ ਹੈ, ਜੋ ਤੁਹਾਡੇ ਤੇ ਬੀਤੀ ਹੈ, ਪਰ ਉਹ ਸਭ ਦੇ ਬਾਵਜੂਦ ਅੱਜ ਕਮਿਊਨਿਟੀ ਨੇ ਤੁਹਾਨੂੰ ਕੀ ਸੁਨੇਹਾ ਦਿੱਤਾ?
There's nothing better. ਜਿਹੜੀ ਕਮਿਊਨਿਟੀ ਟੁਗੇਦਰ ਆਈ ਆ, ਜਿਵੇਂ ਮਾਮਾ ਜੀ ਨੇ ਵੀ ਕਿਹਾ ਵੀ ਇਹੀ ਸਾਡਾ ਸੋਲੂਸ਼ਨ ਹੈ ਕਿ ਜਿਹੜੇ ਵੱਡੇ ਵੱਡੇ ਸੋਲੂਸ਼ਨ ਉਹ ਤਾਂ ਸਾਡੇ ਪੋਲੀਟੀਸ਼ੀਅਨਸ ਹੀ ਕਰ ਰਹੇ ਆ, ਸਾਡੇ ਤੋਂ ਤਾਂ ਇਦਾਂ ਦਾ ਕੋਈ ਸੋਲੂਸ਼ਨ ਨਿਕਲ ਨਹੀਂ ਰਿਹਾ। ਪਰ ਜਿਹੜਾ ਅਸੀਂ ਆਹ ਇਕੱਠ ਕੀਤਾ ਆ, ਮੈਨੂੰ ਬਹੁਤ ਚੰਗਾ ਲੱਗਿਆ ਤੇ ਇਹਦੇ ਨਾਲ there's nothing better. I really appreciate that.
ਇਹ ਬੱਚੇ, ਸਾਰਿਆਂ ਤੋਂ ਪਹਿਲੀ ਗੱਲ ਹੈ, ਦੇਖੋ ਇਹ ਖੜੇ ਨੇ, ਇਹਨਾਂ ਨੇ ਅੱਜ ਪੂਰਾ ਯੋਗਦਾਨ ਇਹਨਾਂ ਨੇ ਅਰੇਂਜ ਕੀਤਾ। ਆਪਣੇ ਫਾਦਰ ਦੀ ਡੈੱਡ ਬਾਡੀ ਪਈ ਹੈ, ਪਰ ਇਹ ਸਾਰਿਆਂ ਨੇ ਮਹਿਸੂਸ ਕੀਤਾ ਵੀ ਇਹ ਪਹਿਲਾਂ ਹੋਣਾ ਚਾਹੀਦਾ।
ਬਲ ਸਾਹਿਬ, ਜਿਵੇਂ ਤੁਸੀਂ ਕਿਹਾ ਨਾ ਵੀ ਮੁੰਡੇ ਖੜੇ ਆ, ਇਹ ਸਿਰਫ ਮੁੰਡੇ ਖੜੇ ਨਹੀਂਗੇ, ਇਹਨਾਂ ਮੁੰਡਿਆਂ ਨੇ ਅੱਜ ਕਮਿਊਨਿਟੀ ਵੀ ਖੜੀ ਕਰਤੀ ਹੈ। ਇਹ ਜਿਸ ਕਿਸਮ ਦਾ ਉਪਰਾਲਾ ਇਹਨਾਂ ਨੇ ਕੀਤਾ ਸਾਰੀ ਕਮਿਊਨਿਟੀ ਨੂੰ ਸਾਂਝੇ ਤੌਰ ਤੇ ਸਾਹਮਣੇ ਲਿਆਉਣ ਦਾ ਤੇ ਅਕਾਊਂਟੇਬਲ ਬਾਡੀਜ਼ ਨੂੰ ਅਕਾਊਂਟੇਬਲ ਬਣਾਉਣ ਦਾ।
ਮੈਂ ਵੀ ਇਹੀ ਗੱਲ ਕਹਿਣੀ ਸੀਗੀ ਵੀ ਜੇ ਇੱਕ ਵੀ ਜਾਨ ਬਚਦੀ ਆ, ਜਿਹੜੇ ਸਾਡੇ ਆਹ ਕੰਮ ਜਿਹੜਾ ਅਸੀਂ ਕੀਤਾ ਆ, ਵੀ ਥੋੜਾ ਜਿਹਾ ਵੀ ਡਰ ਹੋ ਜਾਵੇ ਵੀ ਕਮਿਊਨਿਟੀ ਟੁਗੇਦਰ ਹੈਗੀ ਆ, ਤਾਂ ਵੀ'ਰ ਸਕਸੈਸਫੁਲ।
ਤੁਹਾਡੇ ਸਾਰਿਆਂ ਦੀ ਬਹੁਤ ਮਿਹਰਬਾਨੀ ਜੀ, ਅੱਜ ਦੇ ਇਸ ਉਪਰਾਲੇ ਵਾਸਤੇ ਵੀ ਤੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
Thank you so much.
ਇਹ ਪਰਿਵਾਰ ਬੇਹੱਦ ਦੁੱਖ ਦੇ ਵਿੱਚੋਂ ਲੰਘ ਰਿਹਾ ਸੀ। ਇਸ ਪਰਿਵਾਰ ਨੇ ਆਪਣੇ ਪਰਿਵਾਰਕ ਮੈਂਬਰ ਨੂੰ ਗਵਾ ਦਿੱਤਾ। ਉਹਦੇ ਬਾਵਜੂਦ ਅੱਜ ਜਿਸ ਕਿਸਮ ਦਾ ਇਹ ਸੱਦਾ ਦਿੱਤਾ ਗਿਆ, ਸ਼ਾਇਦ ਇਸ ਸੱਦੇ ਦੀ ਬਹੁਤ ਦੇਰ ਤੋਂ ਲੋੜ ਸੀ। ਇਸ ਪਰਿਵਾਰ ਨੇ ਇਹ ਉਪਰਾਲਾ ਕੀਤਾ ਤੇ ਇਹਨਾਂ ਦੇ ਸੱਦੇ ਤੇ ਜਿਸ ਕਿਸਮ ਦਾ ਰਿਸਪਾਂਸ ਅੱਜ ਕਮਿਊਨਿਟੀ ਨੇ ਵਿਖਾਇਆ ਤੇ ਖਾਸ ਤੌਰ ਤੇ ਉਹ ਲੋਕ ਜਿਹੜੇ ਇਸ ਰਿਸਪਾਂਸ ਦਾ ਅੱਜ ਹਿੱਸਾ ਸੀਗੇ ਤੇ ਜਿਹੜੇ ਹੁਣ ਇਹ ਗੱਲਬਾਤ ਦੇਖ ਰਹੇ, ਉਹ ਅੰਦਾਜ਼ਾ ਲਗਾ ਸਕਦੇ ਆ ਕਿ ਮੈਂ ਕਿਹੜੇ ਰਿਸਪਾਂਸ ਦੀ ਗੱਲ ਕਰ ਰਿਹਾ ਤੇ ਕਿਸ ਕਿਸਮ ਦੇ ਇਕੱਠ ਦੀ ਗੱਲ ਕਰ ਰਿਹਾ। ਤੇ ਉਹਨਾਂ ਸਾਰਿਆਂ ਦੇ ਦਿਲਾਂ ਦੀ ਇੱਕੋ ਭਾਵਨਾ ਸੀਗੀ ਕਿ ਕਮਿਊਨਿਟੀ ਦੇ ਵਿੱਚ ਵਾਪਰਦੀ ਇਸ ਕਿਸਮ ਦੀ ਹਿੰਸਾ, ਇਸ ਕਿਸਮ ਦੇ ਵਾਇਲੈਂਟ ਇਨਸੀਡੈਂਟਸ ਜਿਹੜੇ ਹੈਗੇ ਆ, ਉਹਨਾਂ ਤੇ ਜਲਦ ਤੋਂ ਜਲਦ ਠੱਲ ਪਾਈ ਜਾ ਸਕੇ। 27 ਅਕਤੂਬਰ ਦਾ ਦਿਨ ਸੀਗਾ ਜੀ, ਜਦੋਂ ਸਵੇਰੇ ਤਕਰੀਬਨ 9 ਵਜੇ ਦਰਸ਼ਨ ਸਿੰਘ ਸਾਹਸੀ ਆਪਦੇ ਘਰ ਦੇ ਵਿੱਚੋਂ ਬਾਹਰ ਨਿਕਲ ਰਹੇ ਸੀ। ਉਹਨਾਂ ਤੇ ਹਮਲਾ ਕੀਤਾ ਗਿਆ, ਉਹਨਾਂ ਨੂੰ ਉਹਨਾਂ ਦੇ ਗੱਡੀ ਦੇ ਵਿੱਚ ਬੈਠਿਆਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਉਹਨਾਂ ਦੀ ਜਾਨ ਚਲੀ ਗਈ। ਉਸ ਤੋਂ ਬਾਅਦ ਹੁਣ ਤੱਕ ਲਗਾਤਾਰ ਕਮਿਊਨਿਟੀ ਦੇ ਵਿੱਚ ਬਹੁਤ ਕਿਸਮ ਦੀਆਂ ਹੋਰ ਵੀ ਮੈਸੇਜਿੰਗ ਹੋਈ। ਈਵਨ ਇੱਥੋਂ ਤੱਕ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਐਕਸਟੋਰਸ਼ਨ ਨਾਲ ਸੰਬੰਧਿਤ ਮਸਲੇ ਹੈਗੇ, ਪਰ ਪਰਿਵਾਰ ਨੇ ਉਸ ਤੋਂ ਬਾਅਦ ਅਸੀਂ ਆਈ ਹਿੱਟ ਤੋਂ ਸਾਰਜੈਂਟ ਫਰੈਡਾ ਫੋਂਗ ਹੋਰਾਂ ਨਾਲ ਵੀ ਗੱਲਬਾਤ ਕੀਤੀ ਸੀ। ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਇਹ ਘਟਨਾ ਐਕਸਟੋਰਸ਼ਨਸ ਦੇ ਨਾਲ ਸੰਬੰਧਿਤ ਨਹੀਂ ਗੀ। ਤੇ ਅੱਜ ਜਿਹੜਾ ਇਹ ਇਕੱਠ ਹੋਇਆ, ਉਹ ਬੇਸਿਕਲੀ ਜਿਹੜਾ violence ਵਾਪਰ ਰਹੀ ਹੈ ਕਮਿਊਨਿਟੀ ਦੇ ਵਿੱਚ, ਉਹਦੇ ਅਗੇਂਸਟ ਸੀਗਾ। ਇਹ ਸਿਰਫ ਤੇ ਸਿਰਫ ਐਕਸਟੋਰਸ਼ਨ ਸੰਬੰਧੀ ਮਸਲਿਆਂ ਦੇ ਨਾਲ ਸੰਬੰਧਿਤ ਨਹੀਂ ਸੀ, ਪਰ ਉਹਦੇ ਨਾਲ ਨਾਲ ਐਕਸਟੋਰਸ਼ਨਸ ਦੇ ਜਿਹੜੇ ਮਸਲੇ ਹੈਗੇ ਆ, ਉਹ ਵੀ ਕਮਿਊਨਿਟੀ ਦਾ ਇੱਕ ਕੌੜਾ ਸੱਚ ਹੈਗੇ ਆ। ਸੋ ਸਥਿਤੀ ਕੀ ਹੈ, ਹਾਲਾਤ ਕੀ ਹੈ, ਉਹਦਾ ਸੱਚ ਆਪਾਂ ਜਾਣਦੇ ਹਾਂ, ਪਰ ਉਹਦੇ ਨਾਲ ਨਾਲ ਇੱਕ ਸੱਚ ਅੱਜ ਆਪਾਂ ਇੱਥੇ ਵੇਖਿਆ, ਜਿਹੜਾ ਸੱਚ ਇਹ ਦੱਸਦਾ ਕਿ ਕਮਿਊਨਿਟੀ ਅੱਕ ਚੁੱਕੀ ਹੈ, ਕਮਿਊਨਿਟੀ ਇਕੱਠੀ ਖੜੀ ਹੈ। ਤੇ ਜਿਹੜੀ ਗੱਲ ਤੋਂ ਮੈਂ ਗੱਲ ਸ਼ੁਰੂ ਕੀਤੀ ਸੀ ਕਿ ਅੱਜ ਕਮਿਊਨਿਟੀ ਇੱਕ ਹੋ ਗਈ, ਅੱਜ ਕਮਿਊਨਿਟੀ ਇੱਕ ਵਿਖਾਈ ਦਿੱਤੀ।